ਕੀ ਹਾਲ ਚਾਲ ਆ ਜੀ ਸਾਰੇ ਕਬੂਤਰਬਾਜ਼ ਵੀਰਾਂ ਦਾ? ਠੀਕ ਠਾਕ ਹੋ? ਤੇ ਬੱਚੇ ਕਢਾਏ ਸੀ ਜਿਹੜੇ, ਉਹ ਛਤਰੀਆਂ ਤੇ ਬੈਠਣ ਜੋਗੇ ਹੋ ਗਏ ਨੇ। ਮੈਂ ਚਲੋ ਨਾਲ ਦੀ ਨਾਲ ਇੱਕ ਸੁਝਾਅ ਵੀ ਆ ਵੀਰਾਂ ਨਾਲ ਕਰ ਲਈਏ ਸਾਰਿਆਂ ਨਾਲ, ਹੈ ਨਾ। ਤੇ ਜੇ ਆਪਾਂ ਪਹਿਲ ਕਰਾਂਗੇ, ਉਹਦੇ ਨਾਲ ਸਾਰੇ ਜਾਣੇ ਪਹਿਲ ਕਰਨਗੇ, ਕਿਉਂਕਿ ਆਪਣਾ ਤਾਂ ਏਰੀਆ ਲੁਧਿਆਣਾ ਹੀ ਆ। ਤੇ ਬਾਕੀ ਵੀ ਸਾਰੇ ਜਿੰਨੇ ਵੀ ਲੁਧਿਆਣੇ ਦੇ, ਜਿਵੇਂ ਅੱਡ ਅੱਡ ਜ਼ਿਲ੍ਹਿਆਂ ਦੇ ਆ, ਸਾਰੇ ਪਲੇਅਰ ਆ ਜਿਹੜੇ ਕਬੂਤਰਾਂ ਨੂੰ ਪਿਆਰ ਕਰਦੇ ਨੇ। ਤੇ ਗੱਲ ਛੋਟੀ ਵੀ ਆ ਤੇ ਗੱਲ ਸਮਝਣ ਵਾਲੀ ਵੀ ਆ ਤੇ ਵੱਡੀ ਵੀ ਆ, ਤੇ ਜਿਹੜਾ ਸਮਝ ਜੂ। ਕਿਉਂਕਿ ਪਿਛਲੇ ਦਿਨੀਂ ਜਿਹੜਾ ਆਪਣੇ ਸਾਰੇ ਕਬੂਤਰਬਾਜ਼ ਦਾ ਇਕੱਠ ਸੀਗਾ, ਤੇ ਉਹ ਆਪਾਂ ਗੱਲ ਅੱਜ ਕਰਨ ਲੱਗੇ ਆ। ਤੇ ਕਿਉਂਕਿ ਜਿਹੜੇ ਜਿੰਨੇ ਵੀ ਉੱਥੇ ਸੀਨੀਅਰ ਪਲੇਅਰ ਪਹੁੰਚੇ ਆ ਸਤਿਕਾਰਯੋਗ, ਜਾਣੀ ਕਿ ਮੰਨ ਲਓ ਵੀ ਵਧੀਆ ਤੋਂ ਵਧੀਆ ਸਾਰੇ ਪਲੇਅਰ ਜਿੰਨੇ ਵੀ ਗਏ ਆ, ਕੋਈ 300-350 ਪਲੇਅਰ ਸੀਗਾ ਜਿਹੜਾ ਜਾਣੀ ਕਿ ਆਪਣੇ ਸੀਨੀਅਰ ਆ, ਹੈ ਨਾ, ਸਾਰੇ ਜ਼ਿਲ੍ਹਿਆਂ ਦਾ, ਅੱਡੋ ਅੱਡੀ ਜ਼ਿਲ੍ਹਿਆਂ ਦਾ। ਠੀਕ ਆ ਜੀ। ਤੇ ਉੱਥੇ ਬੈਠ ਕੇ ਉਹਨਾਂ ਨੇ ਕੋਈ ਆਪਦਾ ਸਲਾਹ, ਸਾਰੀਆਂ ਗੱਲਾਂ ਬਾਤਾਂ ਕੀਤੀਆਂ ਨੇ ਤੇ ਸਲਾਹ ਕਰੇ ਨੇ, ਬਣਾਈਆਂ ਨੇ ਤੇ ਰੂਲ ਵੀ ਬਣਾਏ ਨੇ। ਤੇ ਜਿਹੜਾ ਜਿਵੇਂ ਕਿ ਸਾਡਾ ਏਰੀਆ, ਤੇ ਸਾਡੇ ਏਰੀਏ ਦੇ ਵਿੱਚ ਜਿਵੇਂ ਮੰਨ ਲਓ ਲੁਧਿਆਣੇ ਏਰੀਏ ਦੇ ਵਿੱਚ ਜਿਹੜੇ ਵੀ ਜਿੰਨੇ ਵੀ ਪਲੇਅਰ ਸਤਿਕਾਰਯੋਗ ਵੱਡੇ ਗਏ ਨੇ ਉੱਥੇ, ਤੇ ਜਿਵੇਂ ਸਾਰਿਆਂ ਤੋਂ ਸੀਨੀਅਰ ਪਲੇਅਰ ਜੱਗਾ ਬਾਈ ਕਿਲ੍ਹਾ ਰਾਏਪੁਰ, ਤੁਸੀਂ ਸਾਰੇ ਹੀ ਜਾਣਦੇ ਹੋ, ਹੈ ਨਾ। ਤੇ ਉਹਨਾਂ ਨੇ ਸਾਰਿਆਂ ਨੇ ਰਾਏ ਕਰਕੇ ਜਿਹੜੀ ਵੀ ਆ ਸਾਡੇ ਰੂਲ ਬਣਾਏ ਨੇ ਆਪਣੇ ਕਬੂਤਰਬਾਜੀ ਦੇ ਲਈ। ਤੇ ਆਪਾਂ ਨੂੰ ਉਹ ਆਪਣੇ ਜਿਹੜੇ ਆਪਾਂ ਆਮ ਕਬੂਤਰਬਾਜ਼ ਤੇ ਬਾਜ਼ੀਆਂ ਦਾ ਸ਼ੌਕੀਨ ਸਾਰੇ ਸ਼ੌਂਕ ਕਰਦੇ ਆ, ਤੇ ਉਹਨਾਂ ਨੂੰ ਰੂਲਾਂ ਨੂੰ ਆਪਾਂ ਨੂੰ ਫੋਲੋ ਕਰਨਾ ਚਾਹੀਦਾ ਵਾ। ਜਿਵੇਂ ਕਿ ਹੁਣ ਆਪਾਂ ਵੀਡੀਓ ਇਹ ਤਾਂ ਬਣਾਉਣ ਲੱਗੇ ਸੀਗੇ ਕਿਉਂਕਿ ਬਈ ਆਪਣਾ ਨਾ ਤਾਂ ਕਿਸੇ ਨਾਲ ਵੈਰ ਵਿਰੋਧ ਆ, ਨਾ ਉੱਦਾਂ ਵਾ, ਹੈ ਨਾ। ਤੇ ਆਪਾਂ ਇੱਕ ਸੁਝਾਅ ਦਿਮਾਗ 'ਚ ਆਇਆ, ਆਪਾਂ ਉਹਦੇ ਨਾਲ ਤੁਹਾਡੇ ਨਾਲ ਸ਼ੇਅਰ ਕਰ ਲਈ, ਕਿਉਂਕਿ ਹੁਣ ਬਈ ਦੂਸਰਾਂ ਵਾਲੀਆਂ ਬਾਜ਼ੀਆਂ ਚੱਲਣੀਆਂ ਸ਼ੁਰੂ ਹੋ ਜਾਣੀਆਂ, ਹੈ ਨਾ। ਆਪਾਂ ਤਾਂ ਅੱਗੇ ਵੀ ਘੱਟ ਹੀ ਛੱਡਦੇ ਹਾਂ, ਤੇ ਐਂਕੀ ਇਰਾਦਾ ਸੀਗਾ ਵੀ ਦੂਸਰਾਂ ਵਾਲੀਆਂ ਬਾਜ਼ੀਆਂ ਆਪਾਂ ਛੱਡਣੀਆਂ ਨੇ। ਤੇ ਚਲੋ ਉਹ ਬਾਜ਼ੀਆਂ ਦੀ ਰਿਲੇਟਡ ਹੀ ਆਪਾਂ ਗੱਲ ਕਰਨੀ ਆ ਦੂਸਰਾਂ ਵਾਲੀਆਂ ਬਾਜ਼ੀਆਂ ਦੀ। ਤੇ ਬੱਚੇ ਹੁਣ ਵਧੀਆ ਬੈਠਣ ਵਾਲੇ ਵੀ ਹੋ ਗਏ ਤੇ ਬਾਜ਼ੀਆਂ ਵੀ ਤੁਹਾਨੂੰ ਪਤਾ ਮਹੀਨਾ ਲੰਘ ਗਿਆ ਤੇ ਮੂਹਰੇ ਸਾਉਣ ਆ ਜਾਣਾ। ਤੇ ਸਾਉਣ ਚੱਲਦਾ ਸੀਗਾ, ਸੌਰੀ, ਹਾੜ ਸਾਉਣ, ਹਾੜ, ਹਾਂ, ਹਾੜ ਸਾਉਣ ਭਾਦੋਂ, ਤੇ ਹਾੜ ਆ ਗਿਆ, ਸਾਉਣ ਮੂਹਰੇ ਚੜ੍ਹਿਆ ਹੋਇਆ ਹੀ ਆ। ਤੇ ਤਾਂ ਕਰਕੇ ਵੀ ਮੂਹਰੇ ਆਪਾਂ ਨੂੰ ਬੱਚਿਆਂ ਲਈ ਜਿੰਨਾ ਵੀਰਾਂ ਦੇ, ਕਿਉਂਕਿ ਮੇਨ ਮੁੱਦੇ ਦੀ ਪੁਆਇੰਟ ਦੀ ਗੱਲ ਜਿਹੜੀ ਕਰਨੀ ਆ, ਕਿਉਂਕਿ ਬਈ ਆਪਣੇ ਵੀ ਸਾਰੀਆਂ ਛਤਰੀਆਂ ਨੂੰ ਘੁੰਗਰੂ ਲੱਗੇ ਹੋਏ ਆ, ਹੈ ਨਾ। ਤੇ ਉਹ ਵਧੀਆ ਪੁਆਇੰਟ ਜਿਹੜਾ ਆਪਾਂ ਨੂੰ ਵੀ ਬਹੁਤ ਵਧੀਆ ਲੱਗਿਆ ਘੁੰਗਰੂ ਵਾਲਾ।
ਤੇ ਵੀ ਜਿਹੜਾ ਰੂਲ ਰੱਖਿਆ, ਰੂਲ ਬਾਕੀ ਵੀ ਸਾਰੇ ਵਧੀਆ ਨੇ, ਬਹੁਤ ਵਧੀਆ ਰੂਲ ਬਣਾਏ ਨੇ, ਕਿਉਂਕਿ ਜਿਹੜਾ ਰੂਲ ਬਣਾਉਣੇ ਸੌਖੇ ਹੁੰਦੇ ਆ ਤੇ ਫੋਲੋ ਕਰਨੇ, ਜੇ ਆਪਾਂ ਫੋਲੋ ਕਰਾਂਗੇ ਉਹਨਾਂ ਨੂੰ ਫਿਰ ਉਹ ਪੂਰੇ ਉਤਰਨੇ ਆ। ਕਿਉਂਕਿ ਕਈ ਆਪਾਂ ਇਉਂ ਸੋਚਦੇ ਹਾਂ, ਗੱਲਾਂ ਕਰਦੇ, ਚਲੋ ਜੀ ਦੇਖੀ ਜਾਊ, ਜੇ ਸਾਰੇ ਕਰਨਗੇ ਫਿਰ ਆਪਾਂ ਵੀ ਕਰ ਲਾਂਗੇ, ਹੈ ਨਾ। ਆਪਾਂ ਨੂੰ ਪਹਿਲ ਕਰਨੀ ਚਾਹੀਦੀ ਹੈ ਕਿਸੇ ਵੀ ਚੀਜ਼ ਦੀ। ਜੇ ਆਪਾਂ ਪਹਿਲ ਕਰਾਂਗੇ ਤੇ ਉਹਦੇ ਨਾਲ ਹੀ ਫਿਰ ਇੱਕ ਦੋ ਦੋ ਤਿੰਨ ਤਿੰਨ ਜਾਣੇ ਆਪਾਂ ਲੱਗ ਕੇ ਤੇ ਆਪਣੀ ਗੇਮ ਨੂੰ ਆਪਾਂ ਵਧੀਆ ਬਣਾ ਸਕਦੇ ਹਾਂ, ਹੈ ਨਾ, ਜਿੰਨੀ ਵੀ ਵਧੀਆ। ਕਿਉਂਕਿ ਆਪਾਂ ਦੁੱਥਣਾ ਛੱਡਣੀਆਂ ਸੀ ਬਈ ਆਪਣੇ, ਆਹ ਦੇਖੋ ਆਪਣੇ ਹਰੇਕ ਛਤਰੀ ਨਾਲ ਇੱਧਰ ਦੇਖ ਲਓ ਆਹ ਘੁੰਗਰੂ ਲੱਗੇ ਹੋਏ ਸੀਗੇ, ਤੇ ਆਹ ਆਪਣੀ ਜਿਹੜੀਆਂ ਬਾਜ਼ੀਆਂ ਤੇ ਛਤਰੀ ਲੈ ਕੇ ਜਾਂਦੇ ਆ, ਇੱਕ ਆਹ ਘੁੰਗਰੂ ਲੱਗੇ ਸੀਗੇ, ਤੇ ਇੱਕ ਅੰਦਰ ਪਈ ਹੈ ਸਾਡੀ ਬਾਜ਼ੀਆਂ ਵਾਲੀ ਛਤਰੀ, ਤੇ ਉਹ ਛਤਰੀਆਂ ਤੇ ਘੁੰਗਰੂ ਲੱਗੇ ਹੋਏ ਸੀਗੇ ਸਾਰੇ। ਤੇ ਬਾਕੀ ਤਾਂ ਆਪਾਂ ਸਾਰੇ ਰੂਲ ਫੋਲੋ ਕਰਦੇ ਹੀ ਕਰਦੇ ਹਾਂ, ਕਿਤੇ ਬਾਜੀ 'ਤੇ ਰੌਲਾ ਨਹੀਂ ਪਾਇਆ, ਤੇ ਵਧੀਆ ਕਲੱਬਾਂ ਦੀਆਂ ਬਾਜ਼ੀਆਂ ਛੱਡੀ ਦੀਆਂ ਨੇ। ਤੇ ਬਾਕੀ ਆਪਣੀ ਐਂਟਰੀ ਵੀ ਫੋਨ ਲਾਈਦਾ ਵਾ, ਹੋ ਜਾਂਦੀ ਆ ਤਕਰੀਬਨ ਤਾਂ ਬਈ। ਤੇ ਹੁਣ ਅੱਜ ਆਪਣੇ ਕੋਲੇ ਦਿਮਾਗ ਦੇ ਵਿੱਚ ਇੱਕ ਗੱਲ ਆਈ ਸੀ ਕਿ ਵੀ ਆਪਾਂ ਰੂਲ ਜਿਹੜੇ ਫੋਲੋ ਕਰਨੇ ਆ। ਫੋਲੋ ਰੂਲ ਇਹੀ ਆ ਕਿ ਆਪਣੇ ਛਤਰੀਆਂ ਦੇ ਬਈ ਘੁੰਗਰੂ ਲੱਗੇ ਸੀਗੇ, ਕਿਉਂਕਿ ਜਦੋਂ ਹੁਣ ਛੋਟੇ ਬੱਚੇ ਗਜਾਉਂਦੇ ਆ ਤਾਂ ਘੁੰਗਰੂਆਂ ਨੂੰ ਫਿਰ ਆਦਤ ਪੈ ਜਾਂਦੀ ਇਹਨਾਂ ਦੀ ਘੁੰਗਰੂਆਂ ਦੀ। ਤੇ ਅੱਜ ਤਾਂ ਫਿਰ ਅਸੀਂ ਇਰਾਦਾ ਬਣਿਆ ਵੀ ਅੱਜ ਘੁੰਗਰੂ ਅਸੀਂ ਛਤਰੀਆਂ ਨਾਲੋਂ ਲਾਹ ਦੇਣੇ ਆ। ਤੇ ਫਤਿਹ ਫਿਰ ਲਾਹ ਦੇਣੇ ਆ, ਹਨਾ? ਹਾਂ, ਸਾਰੇ ਲਾਹ ਦਈਏ ਫਿਰ। ਠੀਕ ਆ, ਆਪਾਂ ਨੂੰ ਕਾਨੂੰਨ ਫੋਲੋ ਕਰਨੇ ਚਾਹੀਦੇ ਆ, ਹਨਾ, ਜਿਹੜੇ ਬਣਾਏ ਆ ਵੱਡਿਆਂ ਨੇ, ਹਨਾ। ਤੇ ਹੁਣ ਫਿਰ ਪਲਾਸ ਤਾਂ ਚੱਕ ਕੇ ਲਿਆ ਫਿਰ।
ਕਿੱਥੇ ਆ?
ਥੱਲੇ ਟਰੰਕ 'ਚ ਪਿਆ ਵਾ, ਤੇ ਲਾਈਏ। ਤੇ ਤਾਂ ਕਰਕੇ ਅੱਜ ਆਪਾਂ ਇਹ ਲਾਹ ਦੇਣੇ ਆ, ਤੇ ਇੱਕ ਇੱਕ ਫੋਲੋ ਕਰਾਂਗੇ ਰੂਲ ਨੂੰ, ਜੋ ਮੈਨੂੰ ਸਾਰੇ ਰੂਲਾਂ ਦੇ ਵਿੱਚ ਰੂਲ ਜਿਹੜਾ ਮੇਰੇ 'ਤੇ ਲਾਗੂ ਹੋਇਆ ਸੀ ਵੀ ਯਾਰ ਵੀ ਆਪਣੇ ਘੁੰਗਰੂ ਲੱਗੇ ਸੀਗੇ, ਆਪਾਂ ਉਹਨਾਂ ਨੂੰ ਸਤਿਕਾਰਯੋਗ ਪਲੇਅਰਾਂ ਦੀ ਗੱਲ ਮੰਨਦੇ ਆਪਾਂ ਸਾਰੇ ਲਾਹ ਦੇਣੇ ਆ। ਤੇ ਬਾਕੀ ਜਿਹੜੇ ਵੀਰਾਂ ਦੇ ਹੋਰਾਂ ਦੇ ਵੀ ਲੱਗੇ ਹੋਏ ਆ, ਕਿਉਂਕਿ ਸਾਰਿਆਂ ਦੇ ਬਹੁਤ ਪਲੇਅਰਾਂ ਦੇ ਲਾਏ ਹੋਏ ਆ, ਤੇ ਇੱਦਾਂ ਹੀ ਵੀਰ ਬਣ ਕੇ ਸਾਰੇ ਹੌਲੀ ਹੌਲੀ ਇੱਕ ਇੱਕ ਕਰਕੇ ਸਾਰੇ, ਤੁਹਾਨੂੰ ਵੀ ਬੇਨਤੀ ਆ ਵੀ ਲਾ ਦਿਓ। ਜਦੋਂ ਆਪਾਂ ਇੱਕ ਲਾਈਨ ਜੋੜਾਂਗੇ ਤਾਂ ਫਿਰ ਆਪਣੀ ਕਬੂਤਰਬਾਜੀ ਦੇ ਲਈ ਸਟੈਪ ਵਧੀਆ ਚੰਗੇ ਹੋਣਗੇ। ਵੀਡੀਓ ਬਣਾਉਣ ਦਾ ਮੇਨ ਕਾਰਨ ਇਹੀ ਸੀਗਾ। ਤੇ ਹੁਣ ਮੈਂ ਘੁੰਗਰੂ ਲਾਹੁਣ ਲੱਗਦਾ ਵਾਂ, ਬੱਚੇ ਨੂੰ ਮੇਰੇ ਨੂੰ ਮੁੰਡੇ ਨੂੰ ਨਹੀਂ ਲੱਭਿਆ ਪਲਾਸ, ਤੇ ਫਿਰ ਮੈਂ ਲਿਆਉਣਾ ਵਾਂ ਪਲਾਸ ਚੱਕ ਕੇ, ਤੇ ਫਿਰ ਲਾਹੁੰਦੇ ਹਾਂ ਆਪਾਂ ਘੁੰਗਰੂ ਅੱਜ। ਜਦੋਂ ਦੇ ਆਪਾਂ ਬਈ ਇਹ ਛਤਰੀ ਬਣਾਈ ਸੀ ਨਾ ਲੱਕੜ ਦੀ, ਉਦੋਂ ਦੇ ਆਪਣੇ ਘੁੰਗਰੂ ਲੱਗੇ ਹੋਏ ਆ ਇਹ ਛਤਰੀ ਨੂੰ। ਦੁੱਖ ਜਿਹਾ ਤਾਂ ਅੱਜ ਅਫਸੋਸ ਜਿਹਾ ਤਾਂ ਹੁੰਦਾ ਵਾ ਬਈ ਲਾਉਣੇ ਪੈ ਗਏ। ਚਲੋ ਕੋਈ ਗੱਲ ਨਹੀਂ, ਇਹਨਾਂ ਤੋਂ ਕੰਮ ਲਵਾਂਗੇ, ਇਹਨਾਂ ਤੋਂ ਵੀ ਕੰਮ ਲਵਾਂਗੇ। ਹੁਣ ਲਾਉਣੇ ਤਾਂ ਪੈਣੇ ਹੀ ਆ, ਕਿਉਂਕਿ ਸੀਨੀਅਰ ਪਲੇਅਰਾਂ ਦੇ ਰੂਲ ਬਣਾਏ ਹੋਏ ਆ ਭਰਾਵੋ, ਸਤਿਕਾਰਯੋਗ ਆ, ਆਪਾਂ ਗੱਲ ਮੰਨਾਂਗੇ। ਆਪਾਂ ਤੇ ਜੀ ਲਾ ਤੇ, ਇੱਕ ਤੋਂ ਲਾਹ ਤੇ। ਲੈ ਵੀ ਇਹ ਪਾਵਾਂਗੇ ਹੁਣ ਮੱਝਾਂ ਦੇ ਗਲਾਂ 'ਚ, ਇੱਕ ਇੱਕ ਕਰਕੇ ਮੱਝ ਦੇ ਗਲ 'ਚ। ਆ ਜਾ ਗਾਂਹਲੀ ਛਤਰੀ ਤੇ ਵੀ। ਆਹ ਆਪਣੀਆਂ ਜਾਂਦੀਆਂ ਨੇ ਜਿਹੜੀਆਂ ਬਾਜੀ ਤੇ ਛਤਰੀਆਂ ਜਾਂਦੀਆਂ ਸੀ, ਉਹਨਾਂ ਤੋਂ ਲਾਹ ਤੇ। ਇਹਨੂੰ ਵੀ ਕੱਟ ਤਾ ਤੇ ਕੱਟ ਕੇ ਇਹ ਵੀ ਲਾਹਤੀ ਹੁਣ। ਤੇ ਫਿਰ ਦੁਸਰ ਵਾਲੀਆਂ ਬਾਜ਼ੀਆਂ ਦੇ ਵਿੱਚ ਆਪਾਂ ਇਹ ਸੋਚਦੇ ਹਾਂ ਵੀ ਆਪਾਂ ਨੂੰ ਕੱਲ੍ਹ ਨੂੰ ਕੋਈ ਇਹ ਗੱਲ ਨਾ ਉੱਥੇ ਕਹਿ ਦੇ ਵੀ ਬਾਈ ਤੁਹਾਡੇ ਘੁੰਗਰੂ ਲੱਗੇ ਸੀਗੇ ਜਾਂ ਆਹ ਬੰਦੇ ਦੇ ਬਾਈ ਘੁੰਗਰੂ ਲਾਏ ਨਹੀਂ। ਆਪਾਂ ਇਹ ਤਾਂ ਫੋਲੋ ਲਾਏ ਆ ਇਹ ਸਾਰੇ। ਰੱਖ ਦੇ ਫਤਿਹ, ਉੱਧਰ ਕਰ ਦੇ, ਅੰਦਰ ਰੱਖ ਦੇ। ਤੇ ਇੱਕ ਰਹਿ ਗਏ ਆਪਣੇ ਉਹ ਛਤਰੀ ਦੇ ਬੱਚਿਆਂ ਵਾਲੀ ਦੇ। ਤਿੰਨ ਛਤਰੀਆਂ ਦੇ ਆਪਣੇ ਲੱਗੇ ਸੀਗੇ, ਆ ਛੋਟੀ ਆ ਵੱਡੀ ਛਤਰੀ ਬੱਚਿਆਂ ਵਾਲੀ, ਇਹਦੇ ਆਪਾਂ ਲਾਏ ਨਹੀਂ ਸੀਗੇ। ਅੱਜ ਫੜੀਆਂ ਡਾਂਗਾਂ ਤੇ ਆਪਾਂ ਇਹਦੇ ਵੀ ਲਾਹ ਤੇ ਬਈ। ਤੇ ਆਪਾਂ ਤਾਂ ਇਹ ਗੱਲ ਕਹਿੰਦੇ, ਜੋ ਰੂਲ ਬਣਾ ਤੇ ਸੀਨੀਅਰ ਪਲੇਅਰਾਂ ਨੇ ਉਹਨਾਂ ਨੂੰ ਫੋਲੋ ਕਰੋ। ਆਪਣੇ ਸਾਰੇ ਰੂਲ ਆਪਾਂ ਪੜ੍ਹੇ ਆ, 45 ਦੇ 45, 46 ਦੇ 46 ਰੂਲ ਸੀ 47, ਤੇ ਆਪਾਂ ਸਾਰੇ ਰੂਲ ਪੜ੍ਹੇ। ਤੇ ਪੜ੍ਹ ਕੇ ਹੁਣ ਜਿਹੜਾ ਆਪਣੇ 'ਚ ਇਉਂ ਲੱਗਿਆ ਵੀ ਆਪਾਂ ਨੂੰ ਵੀ ਹਾਂ ਯਾਰ ਗਲਤ ਆ, ਪਹਿਲਾਂ ਕੋਈ ਪਾਬੰਦੀ ਨਹੀਂ ਸੀਗੀ ਕਿਉਂਕਿ ਸਾਰੇ ਹੀ ਲਾਈ ਬੈਠੇ ਸੀਗੇ, ਤੇ ਹੁਣ ਆਪਣੀਆਂ ਤਿੰਨ ਛਤਰੀਆਂ ਦੇ ਲੱਗੇ ਹੋਏ ਸੀਗੇ, ਤਿੰਨਾਂ ਛਤਰੀਆਂ ਤੋਂ ਲਾਹ ਤੇ। ਤੇ ਦੂਸਰ ਵਾਲਿਆਂ ਨੂੰ ਫਿਰ ਆਪਾਂ ਹੁਣ ਬਿਨ ਘੁੰਗਰੂਆਂ ਤੋਂ ਗਜਾਵਾਂਗੇ। ਤੇ ਬੇਨਤੀ ਕਰਦੇ ਹਾਂ ਵੀ ਸਾਰੇ ਪਲੇਅਰ ਜਿੰਨੇ ਵੀ ਆਪਣੇ ਲੁਧਿਆਣੇ ਜ਼ਿਲ੍ਹੇ ਦੇ ਆ, ਕਿਉਂਕਿ ਜਿਹੜੇ ਸੀਨੀਅਰ ਪਲੇਅਰਾਂ ਨੇ ਆਪਾਂ ਨੂੰ ਰੂਲ ਬਣਾ ਕੇ ਦੇ ਤੇ, ਆਪਾਂ ਨੂੰ ਫੋਲੋ ਕਰਨ ਦਾ ਆਪਾਂ ਨੂੰ ਫਰਜ਼ ਬਣਦਾ ਉਹਨਾਂ ਦਾ, ਕਿਉਂਕਿ ਸਾਰੇ ਸਤਿਕਾਰਯੋਗ ਹੁੰਦੇ ਆ। ਚਲੋ ਆਪਾਂ ਨੂੰ ਨਹੀਂ ਵੀ ਜਾ ਹੋਇਆ, ਉੱਥੇ ਜਾਣਾ ਸੀਗਾ, ਤੇ ਕਿਉਂਕਿ ਉਹਨਾਂ ਨੇ ਮੀਟਿੰਗ ਥੋੜ੍ਹਾ ਟਾਈਮ ਪਹਿਲਾਂ ਰੱਖ ਲਈ, ਕੋਈ ਗੱਲ ਨਹੀਂ। ਜੇ ਬਾਹਲਾ ਇਕੱਠ ਹੁੰਦਾ ਉੱਥੇ ਗੱਲ ਵੀ ਨਹੀਂ ਹੋਣੀ ਸੀਗੀ ਕੋਈ। ਤੇ ਜਿਹੜੇ ਅੱਧੇ ਭਰਾਵਾਂ ਨੂੰ ਗੁੱਸਾ ਲੱਗਿਆ ਵੀ 20 ਦਾ ਇਕੱਠ ਸੀਗਾ, ਵੀ ਜਾ ਨਹੀਂ ਹੋਇਆ ਉੱਥੇ, ਆਉ ਨਹੀਂ ਹੋਇਆ, ਬਈ ਆਪਾਂ ਇੰਨੇ ਉਹ ਹੈ ਨਹੀਂ ਗੇ ਵੀ ਆਪਾਂ ਤੋਂ ਬਹੁਤ ਉੱਚੇ ਬੰਦੇ ਬੈਠੇ ਆ ਜਿਹਨਾਂ ਨੂੰ ਕਾਨੂੰਨ ਬਾਰੇ ਤੇ ਜਿਵੇਂ ਮੰਨ ਲਓ ਸਾਰੇ ਪਾਸੇ ਗੱਲਾਂ ਦੇ ਬਾਰੇ ਪਤਾ ਹੁੰਦਾ ਹੈ ਨਾ। ਆਪਾਂ ਸਿਰਫ ਆਪਾਂ ਉਹ ਸਤਕੀ ਉੱਥੇ ਉਹਨਾਂ ਨੇ ਉਹ ਪਲੇਅਰਾਂ ਨੂੰ ਹੀ ਸੱਦਿਆ ਸੀਗਾ ਜਿਨ੍ਹਾਂ ਨੇ ਜਾਣੀ ਅੱਜ ਤੋਂ ਬਹੁਤ ਟਾਈਮ ਪਹਿਲਾਂ ਜ਼ਿੰਦਗੀ ਦੇ ਵਿੱਚ ਸਾਰਾ ਕੁਝ ਕੀਤਾ ਤੇ ਪਹਿਲਾਂ ਵੀ ਜਦੋਂ ਰੋਕ ਲੱਗੀ ਸੀਗੀ ਉਦੋਂ ਵੀ ਸੰਘਰਸ਼ ਦੇਖਿਆ ਹੋਇਆ। ਤੇ ਬਾਕੀ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਸਾਡੇ ਜਿਵੇਂ ਮੰਨ ਲਓ ਵੀ ਬਲਦ ਭਜਾਉਂਦੇ ਸੀ, ਉਦੋਂ ਵੀ ਸਾਡੇ ਬਾਈ ਜੱਗਾ ਕਿਲ੍ਹਾ ਰਾਏਪੁਰ, ਹੋਰ ਵੀ ਜਿਹੜੇ ਸਾਡੇ ਬਲਦਾਂ ਦੀ ਕਮੇਟੀ ਦੇ ਵਧੀਆ ਸੀਨੀਅਰ, ਬਾਹਰਲੀ ਕਮੇਟੀ ਇੱਧਰਲੀ ਕਮੇਟੀ ਦਾ ਬਹੁਤ ਸਹਿਯੋਗ ਆ, ਜਿਨ੍ਹਾਂ ਨੇ ਯਾਨੀ ਕਿ ਐਡਾ ਸੰਘਰਸ਼ ਕਰਕੇ ਬਈ ਤੇ ਸਾਡੀ ਖੇਡ ਖੁੱਲ੍ਹੀ ਆ ਉਹ। ਤੇ ਜਿਹੜਾ ਆਪਾਂ ਕਬੂਤਰਾਂ ਵਾਲੀ ਗੇਮ ਆ, ਕਬੂਤਰਾਂ ਵਾਲੀ ਗੇਮ 'ਚ ਵੀਰੇ ਕਾਨੂੰਨੀ ਕਾਰਵਾਈ ਬਹੁਤ ਲੰਮਾ ਸਮਾਂ ਸੰਘਰਸ਼ ਕਰਕੇ ਫੇਰ ਕੁਛ ਹੁੰਦੀ ਆ ਗੱਲਬਾਤ। ਤੇ ਕਿਉਂਕਿ ਅਫਸਰਾਂ ਨੇ ਤਾਂ ਆਪਾਂ ਤੋਂ ਸਿਰਫ ਪੇਪਰ ਮੰਗਣੇ ਆ, ਕਿਉਂਕਿ ਬਾਈ ਹੋਣਾਂ ਨੇ, ਜੱਗੇ ਬਾਈ ਹੋਣਾਂ ਨੇ ਬਹੁਤ ਇਹ ਕੰਮ ਦੇ ਵਿੱਚ ਸੰਘਰਸ਼ ਕੀਤਾ ਵਾ ਤੇ ਕੁੱਤਿਆਂ ਦੇ ਵਿੱਚ ਵੀ ਉਹਨਾਂ ਨੇ ਬਹੁਤ ਸੰਘਰਸ਼ ਕੀਤਾ। ਹੋਰ ਵੀ ਬਾਈ ਦੇ ਲਿੰਕਡ ਬੰਦੇ ਆ, ਜਿਹੜੇ ਬੰਦਿਆਂ ਨੇ ਮੰਨ ਲਓ ਜਿੰਨੇ ਜਿਹੜੇ ਬੰਦੇ ਕੰਮ ਕਰਨ ਵਾਲੇ ਹੁੰਦੇ ਆ ਨਾ, ਉਹ ਪਿੱਛੇ ਰਹਿ ਕੇ ਕੰਮ ਕਰ ਜਾਂਦੇ ਆ ਬਾਈ। ਠੀਕ ਆ ਜੀ। ਤੇ ਤਾਂ ਕਰਕੇ ਆਪਾਂ ਇਹ ਗੱਲ ਹੈ, ਕੋਈ ਵੀ ਭਰਾ ਮੀਟਿੰਗ ਦਾ ਗੁੱਸਾ ਨਾ ਕਰੋ, ਆਪਣੀ ਖਾਤਰ ਹੀ ਬਈ ਉਹਨਾਂ ਨੇ ਸੰਘਰਸ਼ ਕਰਿਆ। ਠੀਕ ਆ। ਇੱਥੇ ਕਿਹੜਾ ਕਿਸੇ ਦੇ ਨਾਲ ਚੱਲਦਾ? ਜੇ ਉੱਥੇ ਮੰਨ ਲਓ 10, 15 ਹਜ਼ਾਰ, 20 ਹਜ਼ਾਰ ਬੰਦੇ ਦਾ ਇਕੱਠ ਹੋ ਜਾਂਦਾ, ਸਾਂਭਣਾ ਵੀ ਬਹੁਤ ਔਖਾ ਸੀ। ਤੇ ਬਾਕੀ ਇਉਂ ਹੁੰਦੀ ਆ ਗੱਲ, ਜਦੋਂ ਆਪਾਂ ਮੰਚ 'ਤੇ ਕੋਈ ਗੱਲ ਹੀ ਨਹੀਂ ਕਰ ਸਕਦੇ ਹੈ ਨਾ, ਕਿਉਂਕਿ ਆਪਾਂ ਤੋਂ ਬਹੁਤ ਵੱਡੇ ਵੱਡੇ ਪਲੇਅਰ ਬੈਠੇ ਆ, ਸੀਨੀਅਰ ਪਲੇਅਰ ਬੈਠੇ ਆ, ਜਿਨ੍ਹਾਂ ਨੇ ਜਾਣੀ ਤਾਂ ਕਰਕੇ ਆਪਾਂ ਇਹ ਵੀਡੀਓ ਪਾਈ ਆ। ਜੇ ਕਿਸੇ ਭਰਾ ਨੂੰ ਆਪਣੀਆਂ ਗੱਲਾਂ ਦਾ ਗੁੱਸਾ ਵੀ ਲੱਗੇ, ਆਪਾਂ ਗਲਤੀ ਵੀ ਮੰਨਦੇ ਹਾਂ, ਮਾਫੀ ਮੰਗਦੇ ਹਾਂ। ਪਰ ਜੋ ਮੇਰੇ ਦਿਲ 'ਚ ਆਇਆ ਸੀਗਾ ਤੇ ਮੈਂ ਉਹ ਗੱਲ ਤੁਹਾਡੇ ਸਾਹਮਣੇ ਕਰੀ ਆ ਕਿ ਸਾਰੇ ਜ਼ਿਲ੍ਹਿਆਂ ਦੇ ਜਿੰਨੇ ਵੀ ਬਾਈਆਂ ਦੇ ਘੁੰਗਰੂ ਆ ਜਾਂ ਕੁਛ ਵੀ ਆ ਹੈ ਨਾ, ਆਪ ਫੋਲੋ ਕਰੋ, ਲਾਓ ਤੇ ਸਹਿਯੋਗ ਦਿਓ ਸਾਰਿਆਂ ਦਾ ਵੀ ਹਾਂ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਜਿਵੇਂ ਤੁਸੀਂ ਕਰੋਗੇ ਅਸੀਂ ਉਵੇਂ ਕਰਾਂਗੇ। ਠੀਕ ਆ ਜੀ, ਧੰਨਵਾਦ ਸਾਰਿਆਂ ਨੂੰ। ਵੀਡੀਓ ਮੇਰੀ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ, ਮੋਨੂੰ ਬੱਸੀਆ YouTube channel, ਤੇ ਜਿਹੜੇ ਭਰਾ ਨਵੇਂ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਸਾਰੀਆਂ ਵੀਡੀਓ ਆਪਣੀਆਂ ਆਉਂਦੀਆਂ ਰਹਿੰਦੀਆਂ ਨੇ। ਤੇ ਜਿਹੜੀ ਵੀਡੀਓ ਆਪਾਂ ਨੂੰ ਬਈ ਆਪਦੇ ਦਿਮਾਗ ਨਾਲ ਆਉਣ ਲੱਗੇ ਵੀ ਹਾਂ ਯਾਰ ਇਹ ਗੱਲ ਕਰਨ ਵਾਲੀ ਆ ਸਾਰੇ ਕਬੂਤਰਬਾਜ਼ ਵੀਰਾਂ ਦੇ, ਆਪਾਂ ਉਹੀ ਵੀਡੀਓ ਪਾਈ ਦੀ ਆ। ਤੁਹਾਨੂੰ ਅੱਗੇ ਵੀ ਪਤਾ, ਬਾਹਲੀਆਂ ਵੀਡੀਓ ਆਪਾਂ ਪਾਉਂਦੇ ਨਹੀਂ ਹੁੰਦੇ, ਹੈ ਨਾ। ਤੇ ਆਪਾਂ ਸਾਰੇ ਜਿੰਨੇ ਵੀ ਜ਼ਿਲ੍ਹਿਆਂ 'ਚ ਕਬੂਤਰ ਰੱਖੇ ਹੋਏ ਆ, ਉਹਨਾਂ ਨੂੰ ਫਿਰ ਬੇਨਤੀ ਕਰਦੇ ਹਾਂ ਕਿ ਵਧੀਆ ਪਲੇਅਰਾਂ ਨੇ ਆਪਾਂ ਨੂੰ ਰੂਲ ਬਣਾ ਕੇ ਦੇ ਤੇ, ਤੇ ਹੁਣ ਫੋਲੋ ਆਪਾਂ ਕਰਨੇ ਆ। ਠੀਕ ਆ ਜੀ। ਤੇ ਦੇਖਦੇ ਹਾਂ ਕੌਣ ਕੌਣ ਫੋਲੋ ਕਰਦਾ ਬਈ। ਆਪਾਂ ਤਾਂ ਫੋਲੋ ਕਰਕੇ ਆਪਣੇ 47 ਰੂਲਾਂ ਦੇ ਵਿੱਚੋਂ ਇੱਕ ਰੂਲ ਆਪਾਂ ਨੂੰ ਲੱਗਿਆ ਸੀਗਾ ਵੀ ਆਪਣੇ ਘੁੰਗਰੂ ਲੱਗੇ ਹੋਏ ਆ, ਵੀ ਮੂਹਰੇ ਦੂਸਰਾ ਨੇ ਤੇ ਆਪਾਂ ਨੂੰ ਕੋਈ ਆਪਣੇ ਕੰਨੀ ਉਂਗਲ ਨਾ ਉਠਾਵੇ, ਤੇ ਆਪਾਂ ਅੱਜ ਉਹ ਲਾਤੇ ਬਈ ਸਾਰੇ। ਤੇ ਤੁਸੀਂ ਵੀ ਬਈ ਬਣ ਕੇ ਸਾਰੇ ਜਾਣੇ ਜਿਨ੍ਹਾਂ ਦੇ ਲੱਗੇ ਆ ਤੇ ਲਾਓ, ਤੇ ਹੋਰ ਜੋ ਕੋਈ ਆਪਦੇ ਅੰਦਰ ਹੀ ਆਪਣੇ ਘਾਟਾਂ, ਇੱਕ ਅੱਧੀ ਘਾਟ ਹੁੰਦੀ ਆ, ਉਹਨੂੰ ਪੂਰੀ ਕਰ ਲਓ ਬਸ, ਰੂਲ ਵਧੀਆ ਬਣ ਜਾਣੇ ਆ, ਕਬੂਤਰਬਾਜੀ ਵਧੀਆ ਬਣ ਜਾਣੀ ਆ। ਧੰਨਵਾਦ ਸਾਰੇ ਵੀਰਾਂ ਦਾ ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅਗਲੀ ਵੀਡੀਓ ਲੈ ਕੇ ਫਿਰ ਹੋਰ ਸੁਝਾਅ ਨਾਲ ਹਾਜ਼ਰ ਹੋਵਾਂਗੇ। ਧੰਨਵਾਦ ਜੀ।